ਸਤਿ ਸ਼੍ਰੀ ਅਕਾਲ ਜੀ, ਪੰਜਾਬ News Bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ। ਬਗਾਵਤ ਮਗਰੋਂ Akali Dal ਦੀ ਹੋਈ ਵਰਕਿੰਗ ਕਮੇਟੀ ਦੀ ਮੀਟਿੰਗ, Sukhbir Badal ਨੇ ਪ੍ਰਧਾਨਗੀ ਦਾ ਅਹੁਦਾ ਛੱਡਣ ਦੀ ਕੀਤੀ ਪੇਸ਼ਕਸ਼। ਅਰਵਿੰਦ Kejriwal ਦੀਆਂ ਵਧੀਆਂ ਮੁਸ਼ਕਲਾਂ, ਈਡੀ ਤੋਂ ਬਾਅਦ CBI ਨੇ Kejriwal ਨੂੰ ਕੀਤਾ ਗ੍ਰਿਫਤਾਰ। ਲਗਾਤਾਰ ਦੂਜੀ ਵਾਰ ਸਪੀਕਰ ਬਣੇ ਓਮ ਬਿਰਲਾ, ਸਦਨ ਦੇ ਵਿੱਚ ਗੂੰਜਿਆ ਐਮਰਜੈਂਸੀ ਦਾ ਮੁੱਦਾ। ਪਰਮਜੀਤ ਸਿੰਘ ਸਰਨਾ ਦਾ ਭਾਜਪਾ ਉੱਤੇ ਤਿੱਖਾ ਨਿਸ਼ਾਨਾ, ਕਿਹਾ ਆਪਰੇਸ਼ਨ ਲੋਟਸ ਉੱਤੇ ਕਰ ਦੇਵਾਂਗੇ ਭਾਜਪਾ ਨੂੰ ਲੀਰੋ ਲੀਰ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਸ਼੍ਰੋਮਣੀ Akali Dal ਦੇ ਵਿੱਚ ਲੰਘੇ ਕੱਲ ਹੋਈ ਵੱਡੀ ਬਗਾਵਤ ਦੇ ਮਗਰੋਂ ਅੱਜ ਪਾਰਟੀ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੇ ਵਿੱਚ Sukhbir Badal ਨੇ ਪ੍ਰਧਾਨਗੀ ਦਾ ਅਹੁਦਾ ਛੱਡਣ ਦੀ ਪੇਸ਼ਕਸ਼ ਕਰ ਦਿੱਤੀ। ਪਾਰਟੀ ਦੇ ਸੀਨੀਅਰ ਲੀਡਰ ਦਲਜੀਤ ਚੀਮਾ ਨੇ ਕਿਹਾ ਕਿ ਸਾਰੇ ਮੈਂਬਰਾਂ ਨੇ ਆਪਣੇ ਹੱਥ ਖੜੇ ਕਰਕੇ Sukhbir Badal ਦੀ ਅਗਵਾਈ ਉੱਤੇ ਭਰੋਸਾ ਜਤਾਇਆ ਹੈ। ਇਸ ਦੇ ਨਾਲ ਹੀ Sukhbir Badal ਨੂੰ ਪਾਰਟੀ ਦੇ ਜਥੇਬੰਦਕ ਢਾਂਚੇ ਦੇ ਵਿੱਚ ਬਦਲਾਵ ਦੇ ਅਧਿਕਾਰ ਵੀ ਕੀਤੇ ਗਏ ਨੇ। ਸ਼੍ਰੋਮਣੀ Akali Dal ਵਰਕਿੰਗ ਕਮੇਟੀ ਨੇ ਅੱਜ ਦੀ ਬੈਠਕ ਦੇ ਵਿੱਚ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਪੂਰਨ ਵਿਸ਼ਵਾਸ ਪ੍ਰਗਟ ਕੀਤਾ ਹੈ ਅਤੇ ਵਿਰੋਧੀ ਧੜੇ ਨੂੰ ਵੀ ਪੰਥ ਦੇ ਦੁਸ਼ਮਣਾਂ ਦੇ ਹੱਥਾਂ ਵਿੱਚ ਨਾ ਖੇਡਣ ਦੀ ਅਪੀਲ ਕੀਤੀ ਗਈ ਹੈ। ਇਸ ਮੀਟਿੰਗ ਬਾਰੇ ਹੋਰ ਜਾਣਕਾਰੀ ਦਿੰਦਿਆਂ ਅਕਾਲੀ ਆਗੂ ਦਲਜੀਤ ਚੀਮਾ ਨੇ ਦੱਸਿਆ ਕਿ ਅੱਜ ਦੀ ਮੀਟਿੰਗ ਦੌਰਾਨ ਪਾਰਟੀ ਫੋਰਮ ਉੱਤੋਂ ਅਲੱਗ ਬੈਠਕ ਕਰਨ ਅਤੇ ਅਨੁਸ਼ਾਸਨ ਭੰਗ ਕਰਨ ਵਾਲੇ ਖਿਲਾਫ ਮਤਾ ਪਾਸ ਕੀਤਾ ਗਿਆ ਹੈ। ਦਲਜੀਤ ਚੀਮਾ ਨੇ ਦੱਸਿਆ ਕਿ ਮੀਟਿੰਗ ਦੀ ਸ਼ੁਰੂਆਤ ਵਿੱਚ ਹੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਹਿ ਦਿੱਤਾ ਸੀ ਕਿ ਵਰਕਿੰਗ ਕਮੇਟੀ ਨੂੰ ਜੇਕਰ ਮੇਰੇ ਉੱਤੇ ਭਰੋਸਾ ਹੈ ਤਾਂ ਹੀ ਉਹ ਪ੍ਰਧਾਨਗੀ ਕਰਨਗੇ, ਜੇਕਰ ਉਹਨਾਂ ਉੱਤੇ ਭਰੋਸਾ ਨਹੀਂ ਹੈ ਤਾਂ ਉਹ ਪ੍ਰਧਾਨਗੀ ਛੱਡਣਾ ਚਾਹੁਣਗੇ।
ਗਾਬੜੀਆ ਸਾਹਿਬ, ਠੰਡਲ ਸਾਹਿਬ, ਲੋਧੀ ਨੰਗਲ ਸਾਹਿਬ, ਲੋਪੋਕੇ ਜੀ ਔਰ ਬਹੁਤ ਸਾਰੇ ਸੀਨੀਅਰ ਸਾਡੇ ਮਿੱਡੂ ਖੇੜਾ ਸਾਹਿਬ, ਸਾਡੇ ਪੱਖੋਕੇ ਸਾਹਿਬ, ਸਾਰੇ ਹੀ ਕਾਫੀ ਸੀਨੀਅਰ ਜਿਹੜੇ ਵਰਕਿੰਗ ਕਮੇਟੀ ਦੇ ਮੈਂਬਰ ਸਾਹਿਬਾਨ ਹੈ, ਉਹ ਪਿੱਛੇ ਵੀ ਹਾਜ਼ਰ ਨੇ, ਸਾਰੇ ਇੱਥੇ ਹਾਜ਼ਰ ਹੋਏ। ਇੱਕ ਤਾਂ ਜਦੋਂ ਮੀਟਿੰਗ ਦੀ ਸ਼ੁਰੂਆਤ ਹੋਈ ਸੀ ਤੇ ਪ੍ਰਧਾਨ ਸਾਹਿਬ ਨੇ ਬੜੀ ਖੁੱਲ੍ਹਦਿਲੀ ਦੇ ਨਾਲ ਆਪਣੇ ਮਨ ਦੀ ਭਾਵਨਾ ਜਿਹੜੀ ਹੈ ਉਹ ਵਰਕਿੰਗ ਕਮੇਟੀ ਦੇ ਸਾਹਮਣੇ ਰੱਖੀ ਸੀ ਕਿ ਪਹਿਲਾਂ ਵਰਕਿੰਗ ਕਮੇਟੀ ਇਹ ਫੈਸਲਾ ਕਰੇ ਕਿ ਮੇਰੇ ਤੇ ਭਰੋਸਾ ਹੈ ਕਿ ਨਹੀਂ ਹੈ, ਕਿ ਜੇ ਤਾਂ ਮੇਰੇ ਤੇ ਭਰੋਸਾ ਹੈ ਤੇ ਫੇਰ ਹੀ ਮੈਂ ਪ੍ਰਧਾਨਗੀ ਕਰਨੀ ਚਾਹੂੰਗਾ। ਜੇ ਵਰਕਿੰਗ ਕਮੇਟੀ ਨੂੰ, ਜਿਹੜੀ ਸਭ ਤੋਂ ਵੱਡੀ ਸੰਵਿਧਾਨਕ ਬਾਡੀ ਹੈ, ਭੁੰਦੜ ਸਾਹਿਬ ਡਿਟੇਲ ਦੱਸ ਦੇਣਗੇ, ਜੇ ਉਹਨੂੰ ਭਰੋਸਾ ਨਹੀਂ ਹੈ ਤਾਂ ਫਿਰ ਮੈਂ ਪ੍ਰਧਾਨਗੀ ਅੱਗੇ ਕਰਨੀ ਨਹੀਂ ਚਾਹੁੰਦਾ।
ਮੈਂ ਸਾਰੀ ਵਰਕਿੰਗ ਕਮੇਟੀ ਦਾ, ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਸਾਰਿਆਂ ਨੇ ਇੱਕ ਜ਼ਬਾਨ ਹੋ ਕੇ ਤੇ ਉਸੇ ਵੇਲੇ ਜਿਹੜੇ ਆ ਸਰਨਾ ਸਾਹਿਬ ਨੇ ਇਹ ਮਤਾ ਮੂਵ ਕੀਤਾ ਸੀ ਔਰ ਸਾਰਿਆਂ ਨੇ ਇੱਕੋ ਆਵਾਜ਼ ਦੇ ਵਿੱਚ ਪੂਰਨ ਤੌਰ ਦੇ ਉੱਤੇ ਭਰੋਸਾ ਜਿਹੜਾ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਲੀਡਰਸ਼ਿਪ ਦੇ ਵਿੱਚ ਪ੍ਰਗਟ ਜਿਹੜਾ ਉਹ ਕੀਤਾ। ਉਹਦੇ ਵਾਸਤੇ ਮੈਂ ਸਾਰੀ ਵਰਕਿੰਗ ਕਮੇਟੀ ਦਾ, ਸਾਰੇ ਲੀਡਰ ਸਾਹਿਬ ਦਾ ਧੰਨਵਾਦ ਕਰਦਾ। ਦੂਸਰਾ, ਅੱਜ ਦੀ ਮੀਟਿੰਗ ਦੇ ਵਿੱਚ ਜਿਹੜੇ ਕੋਰ ਕਮੇਟੀ ਦੇ ਪਿਛਲੇ ਫੈਸਲੇ ਪਿਛਲੀ ਵਰਕਿੰਗ ਕਮੇਟੀ ਦੀ ਮੀਟਿੰਗ ਤੋਂ ਬਾਅਦ ਲਗਾਤਾਰ ਹੁੰਦੇ ਆ, ਉਹਨਾਂ
ਦੇਖਣਾ ਹੋਵੇਗਾ ਕਿ ਅੱਜ ਦੀ ਮੀਟਿੰਗ ਤੋਂ ਬਾਅਦ ਕੀ ਬਾਗੀ ਧੜੇ ਦੇ ਵੱਲੋਂ ਬਿਆਨ ਸਾਹਮਣੇ ਆਉਂਦਾ ਹੈ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਦਿੱਲੀ ਸ਼ਰਾਬ ਘੁਟਾਲਾ ਮਾਮਲੇ ਦੇ ਵਿੱਚ ਅਰਵਿੰਦ Kejriwal ਦੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਨੇ। ਈਡੀ ਤੋਂ ਬਾਅਦ ਅੱਜ CBI ਨੇ ਵੀ Kejriwal ਨੂੰ ਗ੍ਰਿਫਤਾਰ ਕਰ ਲਿਆ ਹੈ ਤੇ CBI ਨੇ ਅਦਾਲਤ ਨੂੰ ਦੱਸਿਆ ਕਿ ਦਿੱਲੀ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਅਰਵਿੰਦ Kejriwal ਨੇ ਸਾਰਾ ਦੋਸ਼ ਮਨੀਸ਼ ਸਿਸੋਦੀਆ ਦੇ ਸਿਰ ਮੰਡ ਦਿੱਤਾ ਹੈ, ਜਦਕਿ ਇਸ ਮਾਮਲੇ ਵਿੱਚ ਅਰਵਿੰਦ Kejriwal ਤੋਂ ਪੁੱਛਗਿੱਛ ਕਰਨ ਦੀ ਵੀ ਲੋੜ ਹੈ। ਦਿੱਲੀ ਸ਼ਰਾਬ ਘੁਟਾਲੇ ਮਾਮਲੇ 'ਚ ਅਰਵਿੰਦ Kejriwal ਨੂੰ CBI ਨੇ ਦਿੱਲੀ ਦੀ ਰਾਊਸ ਐਵਨਿਊ ਕੋਰਟ ਤੋਂ ਗ੍ਰਿਫਤਾਰ ਕਰ ਲਿਆ ਹੈ। CBI ਦੇ ਵੱਲੋਂ ਕੀਤੀ ਗਈ ਗ੍ਰਿਫਤਾਰੀ ਨੂੰ ਆਮ ਆਦਮੀ ਪਾਰਟੀ ਨੇ ਸਿਆਸਤ ਤੋਂ ਪ੍ਰੇਰਿਤ ਦੱਸਿਆ ਹੈ। ਪਾਰਟੀ ਦੇ ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਨੇ ਕਿਹਾ ਕਿ Kejriwal ਖਿਲਾਫ ਕੀਤੀ ਗਈ ਕਾਰਵਾਈ ਕੇਂਦਰ ਸਰਕਾਰ ਦੀ ਸਿਆਸੀ ਰੰਜਿਸ਼ ਦਾ ਸਬੂਤ ਹੈ। ਮੁੱਖ ਗਵਾਹ ਦਾ ਭਾਜਪਾ ਦੇ ਇਸ਼ਾਰਿਆਂ ਉੱਤੇ ਭੁਗਤਣਾ ਅਤੇ CBI ਵਰਗੇ ਅਦਾਰਿਆਂ ਦੀ ਖੁੱਲ੍ਹੀ ਦੁਰਵਰਤੋਂ ਬਦਲਾਖੋਰੀ ਦੇ ਪ੍ਰਤੱਖ ਸਬੂਤ ਹਨ।
देखिए, फ्रॉम the first day हम ये बात कह रहे हैं कि भारत की जो बीजेपी सरकार है, पहले दिन से एक पॉलिटिकल वेंडेटा के तहत, राजनीतिक द्वेष के तहत एक कॉन्स्पिरेसी जो है आम आदमी पार्टी के खिलाफ और पर्टिकुलरली अरविंद जी जो हमारे नेशनल सुप्रीमो उनके खिलाफ कर रहे हैं। तो राजनीति से प्रेरित पूरा मामला है और लगातार देश की एजेंसीज का मिसयूज हो रहा है। हमें पूरी उम्मीद है हमारे देश की जो कानून व्यवस्था है, जो हमारी अदालतें हैं, वहां से हमें जरूर न्याय मिलेगा। पहली बात, जो प्राइम एविडेंस है इनके खिलाफ, राघव रेड्डी हों चाहे शरतचंद रेड्डी, दोनों, शरतचंद रेड्डी से बीजेपी ने 60 करोड़ रुपया इलेक्शन फंड लिया है, राघव रेड्डी के पिताजी को इन्होंने टिकट दिया टीडीपी के साथ। तो ये तो स्पष्ट है कि ये पॉलिटिकल वेंडेटा है। और अब जिस जल्दबाजी में लोअर कोर्ट से जमानत मिलने के बाद जिस जल्दबाजी में ईडी ने हाई कोर्ट का रुख किया है कि जजमेंट की कॉपी भी आने से पहले, तो ये दर्शाता है कि हमारी जो देश की एजेंसीज है उनका मिसयूज जो है मोदी साहब के इशारे पर बीजेपी सरकार कर रही है। और अब जो नई खबर निकल के आई कि CBI भी उनके खिलाफ एक झूठा मुकदमा दर्ज करना चाहती है, तो ये सरासर आम आदमी पार्टी को खत्म करने की साजिशें हैं और अरविंद Kejriwal जी को जेल में रखने का पूरा षड्यंत्र जो है मोदी जी के इशारे पर भाजपा कर रही है।
ਦੱਸ ਦਈਏ ਕਿ ਅਰਵਿੰਦ Kejriwal ਦੀ ਰਾਊਸ ਐਵਨਿਊ ਕੋਰਟ ਵਿੱਚ ਪੇਸ਼ੀ ਤੋਂ ਬਾਅਦ ਅਚਾਨਕ ਸਿਹਤ ਵਿਗੜ ਗਈ ਸੀ। ਜਾਣਕਾਰੀ ਮੁਤਾਬਕ ਅਰਵਿੰਦ Kejriwal ਦਾ ਸ਼ੂਗਰ ਲੈਵਲ ਘੱਟ ਹੋ ਗਿਆ ਸੀ। ਸਿਹਤ ਖਰਾਬ ਹੋਣ ਕਾਰਨ ਉਹਨਾਂ ਨੂੰ ਕੋਰਟ ਰੂਮ ਤੋਂ ਬਾਹਰ ਲਿਆਂਦਾ ਗਿਆ ਅਤੇ ਦੂਜੇ ਕਮਰੇ ਵਿੱਚ ਚਾਹ ਅਤੇ ਬਿਸਕੁਟ ਦਿੱਤੇ ਗਏ। ਭਾਜਪਾ ਦੇ ਸੰਸਦ ਮੈਂਬਰ ਓਮ ਬਿਰਲਾ ਮੁੜ ਤੋਂ ਲੋਕ ਸਭਾ ਸਪੀਕਰ ਚੁਣੇ ਗਏ ਨੇ। ਓਮ ਬਿਰਲਾ ਦੇ ਸਪੀਕਰ ਚੁਣੇ ਜਾਣ ਤੋਂ ਬਾਅਦ ਸਦਨ ਦੇ ਨੇਤਾ ਨਰਿੰਦਰ ਮੋਦੀ ਅਤੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਉਹਨਾਂ ਨੂੰ ਸਪੀਕਰ ਦੀ ਸੀਟ ਉੱਤੇ ਲੈ ਕੇ ਗਏ। ਇੱਕ ਪਾਸੇ ਵਿਰੋਧੀ ਧਿਰ ਦੇ ਓਮ ਬਿਰਲਾ ਨੇ ਮੁੜ ਲੋਕ ਸਭਾ ਸਪੀਕਰ ਬਣਨ ਦਾ ਸਵਾਗਤ ਕੀਤਾ ਤੇ ਨਾਲ ਹੀ ਓਮ ਬਿਰਲਾ ਨੇ 1975 ਦੇ ਵਿੱਚ ਇੰਦਰਾ ਗਾਂਧੀ ਦੀ ਸਰਕਾਰ ਦੁਆਰਾ ਲਾਗੂ ਕੀਤੀ ਐਮਰਜੈਂਸੀ ਦੀ ਵਰ੍ਹੇਗੰਢ ਉੱਤੇ ਸਦਨ ਦੇ ਵਿੱਚ ਗੱਲਬਾਤ ਕੀਤੀ। ਲੋਕ ਸਭਾ ਦੇ ਤੀਸਰੇ ਦਿਨ ਇੱਕ ਵੱਖਰਾ ਹੀ ਨਜ਼ਾਰਾ ਦੇਖਣ ਨੂੰ ਮਿਲਿਆ। ਇੱਕ ਪਾਸੇ ਵਿਰੋਧੀ ਧਿਰ ਨੇ ਓਮ ਬਿਰਲਾ ਦੇ ਮੁੜ ਲੋਕ ਸਭਾ ਸਪੀਕਰ ਬਣਨ ਦਾ ਸਵਾਗਤ ਕੀਤਾ ਤੇ ਨਾਲ ਹੀ ਉਹਨਾਂ ਨੂੰ ਬਰਖਾਸਤ ਕਰਨ ਦੇ ਮਾਮਲਿਆਂ ਨੂੰ ਲੈ ਕੇ ਤੰਜ ਵੀ ਕੱਸੇ। ਕੁਝ ਸਮੇਂ ਬਾਅਦ ਸਾਰਾ ਕੁਝ ਇੱਕਦਮ ਬਦਲ ਗਿਆ, ਕਿਉਂਕਿ ਸਪੀਕਰ ਓਮ ਬਿਰਲਾ ਨੇ ਆਪਣੇ ਪਹਿਲੇ ਭਾਸ਼ਣ ਦੇ ਵਿੱਚ ਆਪਣਾ ਵੱਖਰਾ ਰੁਖ ਦਿਖਾਇਆ। ਓਮ ਬਿਰਲਾ ਨੇ 1975 ਦੇ ਵਿੱਚ ਇੰਦਰਾ ਗਾਂਧੀ ਦੀ ਸਰਕਾਰ ਦੁਆਰਾ ਲਾਗੂ ਕੀਤੀ ਐਮਰਜੈਂਸੀ ਦੀ ਵਰ੍ਹੇਗੰਢ ਉੱਤੇ ਸਦਨ ਦੇ ਵਿੱਚ ਗੱਲਬਾਤ ਕੀਤੀ। ਉਹਨਾਂ ਨੇ ਐਮਰਜੈਂਸੀ ਨੂੰ ਲੋਕਤੰਤਰ ਦੇ ਇਤਿਹਾਸ ਦਾ ਕਾਲਾ ਅਧਿਆਇ ਦੱਸਿਆ।
ये सदन 1975 में देश में आपातकाल इमरजेंसी लगाने के निर्णय की कड़े शब्दों में निंदा करता है। इसके साथ ही हम उन सभी लोगों की संकल्प शक्ति की सराहना करते हैं जिन्होंने इमरजेंसी का पुनर्जोर विरोध किया, अभूतपूर्व संघर्ष किया और भारत के लोकतंत्र की रक्षा का दायित्व निभाया। भारत के इतिहास में 25 जून 1975 के उस दिन को हम हमेशा काले अध्याय के रूप में जाना जाएगा। इस दिन तत्कालीन प्रधानमंत्री श्रीमती इंदिरा गांधी ने देश में इमरजेंसी लगाई और बाबा साहब अंबेडकर द्वारा निर्मित संविधान पर प्रचंड प्रहार किया था। भारत की पहचान पूरी दुनिया में लोकतंत्र की जननी के तौर पर है। भारत में हमेशा लोकतांत्रिक मूल्यों और वाद संवाद का समर्थन हुआ। हमेशा लोकतांत्रिक मूल्यों की सुरक्षा की, उन्हें हमेशा प्रोत्साहित किया गया। ऐसे भारत पर श्रीमती इंदिरा गांधी द्वारा तानाशाही थोप दी गई, भारत के लोकतांत्रिक मूल्यों को कुचला गया और अभिव्यक्ति की आज़ादी का गला घोटा गया। इमरजेंसी के दौरान भारत के नागरिकों के अधिकार नष्ट कर दिए गए, नागरिकों से उनकी आज़ादी छीन ली गई। ये वह दौर था जब विपक्ष के नेताओं को जेल में बंद कर दिया गया, पूरे देश को जेल खाना बना दिया गया।
तब की तानाशाही सरकार ने मीडिया पर अनेक पाबंदियां लगा दी गई थी, न्यायपालिका की स्वतंत्रता पर अंकुश लगा दिया गया था।
ਸਪੀਕਰ ਓਮ ਬਿਰਲਾ ਦੇ ਵੱਲੋਂ ਐਮਰਜੈਂਸੀ ਵਾਲਾ ਬਿਆਨ ਪੜ੍ਹਨ ਤੋਂ ਬਾਅਦ ਸਦਨ ਦੇ ਵਿੱਚ ਵਿਰੋਧੀ ਧਿਰਾਂ ਦੇ ਵੱਲੋਂ ਜ਼ੋਰਦਾਰ ਹੰਗਾਮਾ ਕੀਤਾ ਗਿਆ, ਜਿਸ ਤੋਂ ਬਾਅਦ ਹੁਣ ਸਦਨ ਦੀ ਕਾਰਵਾਈ ਵੀਰਵਾਰ ਸਵੇਰੇ 11 ਵਜੇ ਦੁਬਾਰਾ ਸ਼ੁਰੂ ਹੋਵੇਗੀ। Akali Dal ਦੀ ਦਿੱਲੀ ਇਕਾਈ ਦੇ ਮੁਖੀ ਪਰਮਜੀਤ ਸਿੰਘ ਸਰਨਾ ਨੇ ਆਪਰੇਸ਼ਨ ਲੋਟਸ ਨੂੰ ਲੈ ਕੇ ਭਾਜਪਾ ਉੱਤੇ ਤਿੱਖਾ ਨਿਸ਼ਾਨਾ ਵਿੰਨ੍ਹਿਆ। ਉਹਨਾਂ ਕਿਹਾ ਕਿ ਭਾਜਪਾ ਨੇ ਮੇਰੇ ਖਿਲਾਫ ਜੋ ਵੀ ਐਕਸ਼ਨ ਲੈਣਾ ਹੈ ਲੈ ਲਵੇ। ਉਹਨਾਂ ਕਿਹਾ ਕਿ ਮੈਂ ਆਪਰੇਸ਼ਨ ਲੋਟਸ ਉੱਤੇ ਭਾਜਪਾ ਨੂੰ ਲੀਰੋ ਲੀਰ ਕਰ ਦਵਾਂਗਾ। ਉਹਨਾਂ ਕਿਹਾ ਕਿ ਭਾਜਪਾ ਸਾਰੀਆਂ ਖੇਤਰੀ ਪਾਰਟੀਆਂ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ, ਜੋ ਕਿ ਅਸੀਂ ਨਹੀਂ ਹੋਣ ਦੇਵਾਂਗੇ। ਸ਼੍ਰੋਮਣੀ Akali Dal ਦਾ ਅੰਦਰੂਨੀ ਕਲੇਸ਼ ਸਿਖਰ ਉੱਤੇ ਪਹੁੰਚ ਗਿਆ ਹੈ। ਕੱਲ੍ਹ ਪਾਰਟੀ ਦੇ ਦਰਜਨਾਂ ਸੀਨੀਅਰ ਆਗੂਆਂ ਨੇ ਜਲੰਧਰ ਦੇ ਵਿੱਚ ਵੱਖਰੀ ਮੀਟਿੰਗ ਕਰਕੇ ਪਾਰਟੀ ਪ੍ਰਧਾਨ Sukhbir Badal ਦਾ ਅਸਤੀਫਾ ਮੰਗਿਆ ਸੀ। Akali Dal ਦੇ ਸੀਨੀਅਰ ਆਗੂ ਪਰਮਜੀਤ ਸਿੰਘ ਸਰਨਾ ਨੇ ਇਸ ਬਗਾਵਤ ਪਿੱਛੇ ਭਾਜਪਾ ਦਾ ਹੱਥ ਦੱਸਿਆ। ਸਰਨਾ ਨੇ ਕਿਹਾ ਕਿ ਭਾਜਪਾ ਆਪਰੇਸ਼ਨ ਲੋਟਸ ਰਾਹੀਂ ਖੇਤਰੀ ਪਾਰਟੀਆਂ ਨੂੰ ਤੋੜਨਾ ਚਾਹੁੰਦੀ ਹੈ। ਸਰਨਾ ਨੇ ਇਸ ਮੁੱਦੇ ਉੱਤੇ ਭਾਜਪਾ ਨੂੰ ਡਿਬੇਟ ਕਰਨ ਦੀ ਵੀ ਚੁਣੌਤੀ ਦਿੱਤੀ ਹੈ।
ਜਿਸ ਪਾਰਟੀ ਨੇ ਮੇਰੇ ਅਗੇਂਸਟ, BJP ਨੇ ਕੋਈ ਐਕਸ਼ਨ ਲੈਣਾ ਲਵੇ, ਫਿਰ ਮੈਂ ਤੁਹਾਨੂੰ ਸਾਰਾ ਡਿਟੇਲ ਦੱਸ। ਹਾਲੇ ਪਾਰਟੀ ਦੇ ਪ੍ਰਧਾਨ ਕੋਲ ਪੁੱਛੇ ਬਗੈਰ ਮੈਂ ਕੋਈ ਹੋਰ ਅਗਲੀ ਗੱਲ ਨਹੀਂ ਕਰਨੀ, ਪਰ ਇੱਕ ਗੱਲ ਪੱਕੀ ਹੈਗੀ, ਜੇ ਉਹਨਾਂ ਨੂੰ ਸ਼ੱਕ ਹੈਗਾ ਵੀ ਮੈਂ ਝੂਠਾ ਐਲੀਗੇਸ਼ਨ ਲਗਾ ਰਿਹਾ, ਉਹ ਮੇਰੇ ਨਾਲ ਤੁਹਾਡੇ ਕਿਸੇ ਟੀਵੀ ਚੈਨਲ ਤੇ ਬਹਿ ਜਾਣ, ਮੇਰੇ ਸਾਹਮਣੇ ਬੈਠ ਜਾਣ, ਮੈਂ ਸਾਰਿਆਂ ਦੇ ਕੱਪੜੇ ਲੀਰੋ ਲੀਰ ਕਰਕੇ ਰੱਖ ਦਿਆਂਗਾ, ਸਾਬਤ ਕਰ ਦਿਆਂਗਾ ਆਪਰੇਸ਼ਨ ਲੋਟਸ ਹੈਗਾ। ਦੇਖੋ, ਤੁਸੀਂ ਸਮਝਦੇ ਨਹੀਂ। ਦੇਖੋ, ਜਿਹੜੀ BJP ਹੈਗੀ, ਉਹ ਸਾਰੀਆਂ ਜਿਹੜੀਆਂ ਸਟੇਟਸ ਪਾਰਟੀਆਂ, ਰੀਜਨਲ ਪਾਰਟੀਆਂ ਹੈਗੀਆਂ, ਉਹਨਾਂ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ, ਖਤਮ ਕਰਨਾ ਚਾਹੁੰਦੀਆਂ। ਅਸੀਂ ਨਹੀਂ ਖਤਮ ਹੋਣ ਦੇਣਾ ਚਾਹੁੰਦੇ। ਅਸੀਂ ਉਹਨਾਂ ਦੇ ਜਿਹੜਾ ਆਪਰੇਸ਼ਨ ਲੋਟਸ ਹੈ, ਉਹਦੇ ਚ ਅਸੀਂ ਨਿਕਲਾਂਗੇ, ਬਹੁਤ ਸੁਰਖਰੂ ਹੋ ਕੇ ਨਿਕਲਾਂਗੇ। ਉਹਨਾਂ ਨੂੰ ਮੈਂ ਕਹਿ ਰਿਹਾ ਜੀ, ਉਹ Akali Dal ਦੇ ਲੀਡਰ ਹੈਗੇ ਔਰ ਉਹਨਾਂ ਚੋਂ ਬੜੇ 90% ਜੰਮਣ ਦੇ ਲੀਡਰ ਹੈਗੇ, ਪਰ ਉਹਨਾਂ ਦਾ ਜਿਹੜਾ ਇਹ ਤਰੀਕਾ ਹੈਗਾ, ਇਹ ਗਲਤ ਤਰੀਕਾ ਹੈ। ਉਹਨਾਂ ਨੂੰ ਪਾਰਟੀ ਫੋਰਮ ਦੇ ਵਿੱਚ ਆ ਕੇ ਆਪਣੀ ਗੱਲ ਰੱਖਣੀ ਚਾਹੀਦੀ ਹੈ ਔਰ ਗੱਲ ਕਰਨੀ ਚਾਹੀਦੀ ਹੈ। ਹਿੰਮਤ ਹੈ ਤਾਂ ਗੱਲ ਕਰਨ। ਤੁਸੀਂ ਆਪਣੇ ਕੋਈ 5-10 ਬੰਦੇ ਇਕੱਠੇ ਹੋ ਕੇ ਆਪਣੇ ਨਾਲ ਆਪਣੇ ਲੋਟੇ ਲੈ ਕੇ ਕਹੋ ਜੀ ਅੱਛਾ ਜੀ, ਅਸੀਂ ਅਸਤੀਫਾ ਮੰਗਦੇ ਹਾਂ, ਕਰੋ, ਕੀ ਹੈਗਾ? ਤੁਸੀਂ ਆਓ ਨਾ।
ਲੇਕਿਨ
ਕਾਰਵਾਈ ਕਰਨਾ ਨਾ ਕਰਨਾ ਪ੍ਰਧਾਨ ਦਾ ਕੰਮ ਹੈ। ਮੈਂ ਕਹਿੰਦਾ ਜੀ, ਹਾਲੇ ਅਸੀਂ ਕੋਈ ਕਾਹਲੀ ਚ ਨਹੀਂ ਹਾਂ।
ਜਨਾਬ, ਉਹ ਕਹਿੰਦੇ
ਅਸੀਂ ਉਹਨਾਂ ਕੋਲ ਕੋਈ ਡਰੇ ਹੋਏ ਨਹੀਂ ਆ ਕਿ ਫਟਾਫਟ ਉਹਨਾਂ ਨੂੰ ਕੱਢ ਦਈਏ, ਰੱਖ ਦਈਏ, ਕੋਈ ਆਪਰੇਸ਼ਨ ਕਰੀਏ। ਸਾਨੂੰ ਕੋਈ ਕਾਹਲੀ ਨਹੀਂ।
ਲੇਕਿਨ ਉਹ ਕਹਿੰਦੇ ਪਾਰਟੀ ਫੋਰਮ 'ਚ ਕਈ ਵਾਰ ਗੱਲਬਾਤ ਕੀਤੀ, ਕੋਈ ਸੁਣਨ ਵਾਲਾ ਹੀ ਨਹੀਂ ਹੈ।
ਮੈਂ ਵੀ ਤਾਂ ਉਸ ਫੋਰਮ 'ਚ ਬੈਠਾ ਹੋਇਆ ਸਾਂ, ਮੇਰੇ ਸਾਹਮਣੇ ਤਾਂ ਕਦੇ ਨਹੀਂ ਕੀਤੀ। ਮੈਂ ਜਦ ਉੱਥੇ ਬੈਠਾ ਹੋਇਆ ਹਰ ਮੀਟਿੰਗ ਵਿੱਚ, ਤੇ ਮੇਰੇ ਸਾਹਮਣੇ ਤਾਂ ਕਦੇ ਨਹੀਂ ਉਹਨੇ ਗੱਲ ਕੀਤੀ। ਜਿਹਨੇ ਕੀਤੀ ਉਹ ਮੈਨੂੰ ਦੱਸੋ, ਮੈਂ ਪੁੱਛਾਂ, ਦੱਸ ਕਿੱਥੇ ਕੀਤੀ ਹੈ? ਮੈਂ ਤਾਂ ਉਹਨਾਂ ਨੇ ਇਹ ਵੀ ਰਾਏ ਦਿੱਤੀ ਸੀ, ਤੁਸੀਂ ਅਗਰ ਨਹੀਂ ਕੀਤੀ ਤਾਂ ਤੁਸੀਂ ਇੰਡੀਵਿਜੂਅਲੀ ਜਾ ਕੇ ਪ੍ਰਧਾਨ ਸਾਹਿਬ ਨੂੰ ਮਿਲੋ।
ਆਪਣੀ ਗੱਲ ਰੱਖੋ। ਉਸ ਤੋਂ ਬਾਅਦ ਪ੍ਰਧਾਨ ਸਾਹਿਬ ਨਹੀਂ ਕਹਿੰਦੇ ਪੰਜ ਪੰਜ ਬੰਦੇ ਜਾ ਕੇ ਗੱਲ ਰੱਖੋ, ਉਹਨਾਂ ਕੋਲ ਤੁਸੀਂ ਕਿਹੜਾ ਕੰਮ ਕੀਤਾ।
ਲੋਕ ਸਭਾ ਚੋਣਾਂ ਦੇ ਵਿੱਚ ਮਿਲੀ ਕਰਾਰੀ ਹਾਰ ਤੋਂ ਬਾਅਦ ਸ਼੍ਰੋਮਣੀ Akali Dal ਦੇ ਅੰਦਰ ਬਗਾਵਤੀ ਸੁਰ ਆਉਣੇ ਸ਼ੁਰੂ ਹੋ ਗਏ ਨੇ। ਬੀਤੇ ਦਿਨ ਜਿੱਥੇ ਇੱਕ ਪਾਸੇ Akali Dal ਦੇ ਪ੍ਰਧਾਨ Sukhbir Badal ਨੇ ਚੰਡੀਗੜ੍ਹ ਵਿੱਚ ਮੀਟਿੰਗ ਕੀਤੀ, ਤਾਂ ਉੱਥੇ ਦੂਜੇ ਪਾਸੇ Akali Dal ਦੇ ਬਾਗੀ ਧੜੇ ਨੇ ਜਲੰਧਰ ਦੇ ਵਿੱਚ ਹੰਗਾਮੀ ਮੀਟਿੰਗ ਕੀਤੀ ਸੀ। ਸ਼੍ਰੋਮਣੀ Akali Dal ਦੇ ਵਿੱਚ ਛਿੜੀ ਨਵੀਂ ਬਗਾਵਤ ਉੱਤੇ ਬਠਿੰਡਾ ਤੋਂ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਹਰਸਿਮਰਤ ਬਾਦਲ ਦੇ ਅਨੁਸਾਰ ਸਮੁੱਚਾ ਸ਼੍ਰੋਮਣੀ Akali Dal ਇਕਜੁੱਟ ਹੈ ਅਤੇ Sukhbir Badal ਦੇ ਨਾਲ ਖੜ੍ਹਿਆ ਹੈ। ਭਾਜਪਾ ਦੇ ਕੁਝ ਲੋਕ Akali Dal ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਉਹੀ ਕਰਨਾ ਚਾਹੁੰਦੇ ਨੇ ਜਿਵੇਂ ਉਹਨਾਂ ਨੇ ਮਹਾਰਾਸ਼ਟਰ ਦੇ ਵਿੱਚ ਕੀਤਾ ਸੀ। ਪੰਜਾਬ ਵਿੱਚ ਸ਼੍ਰੋਮਣੀ Akali Dal ਦੇ ਚੱਲ ਰਹੇ ਅੰਦਰੂਨੀ ਕਲੇਸ਼ ਬਾਰੇ ਬਠਿੰਡਾ ਤੋਂ ਸੰਸਦ ਮੈਂਬਰ ਹਰਸਿਮਰਤ ਕੌਰ ਨੇ ਨਵੀਂ ਦਿੱਲੀ ਵਿੱਚ ਕਿਹਾ ਕਿ ਪੰਜਾਬ ਦੇ 117 ਵਿਧਾਨ ਸਭਾ ਹਲਕਿਆਂ 'ਚ ਸ਼੍ਰੋਮਣੀ Akali Dal ਦੇ 112 ਆਗੂ Sukhbir Badal ਦੇ ਨਾਲ ਨੇ। ਸਿਰਫ 5 ਲੋਕਾਂ ਨੇ ਭਾਜਪਾ ਦੇ ਇਸ਼ਾਰੇ ਉੱਤੇ ਵੱਖਰਾ ਰਾਹ ਫੜਿਆ, ਜਿਸ ਦਾ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਵੇਗਾ। ਹਰਸਿਮਰਤ ਬਾਦਲ ਨੇ ਕਿਹਾ ਕਿ ਬਗਾਵਤ ਕਰਨ ਵਾਲੇ 5 ਲੀਡਰ ਭਾਜਪਾ ਦੇ ਕਰੀਬੀ ਨੇ, ਜਿਨ੍ਹਾਂ ਵਿੱਚੋਂ ਇੱਕ ਦੇ ਪਰਿਵਾਰ ਦੀ ਮੈਂਬਰ ਨੇ ਭਾਜਪਾ ਦੀ ਟਿਕਟ ਉੱਤੇ ਚੋਣ ਲੜੀ ਸੀ ਅਤੇ ਇੱਕ ਬੀਬੀ ਭਾਜਪਾ ਦੇ ਸਮਰਥਨ ਦੇ ਨਾਲ ਐਸਜੀਪੀਸੀ ਦੇ ਪ੍ਰਧਾਨ ਬਣਨਾ ਚਾਹੁੰਦੀ ਸੀ।
अरे, ये कोई Akali Dal में पूरी पार्टी सुखबीर जी के साथ बहुत तकड़े होके साथ में है। ये कुछ भाजपा के जो स्टूजेस हैं, उनकी तरफ से, ये केंद्र की तरफ से Akali Dal को तोड़ने की कोशिश की जा रही है, एक साजिश की जा रही है। वो जितने भी वो लोग हैं, उनमें से ऐसे हैं जो सभी जानते हैं कि वो भाजपा के इशारों में चलते हैं और वो सारा ग्रुप इकट्ठा हुआ है। जो महाराष्ट्र में किया, वो पंजाब में करने चाह रहे हैं, लेकिन पूरी पार्टी सुखबीर जी के साथ पूरी एकता से और स्ट्रांगली खड़ी है और एक बार फिर वो अपने एफर्ट्स में बिल्कुल नाकाम हो। पांच लोग हैं, पांच लोग हैं केवल। बाकी 117 में से 112 पूरे सुखबीर जी के साथ हैं, पूरे डिस्ट्रिक्ट प्रेसिडेंट साथ हैं, सारे हलके के सारे लीडरशिप साथ में। जो पांच लोग हैं, उसमें से एक का परिवार अभी बीजेपी की एमपी कैंडिडेट बन के उन्होंने चोन लड़ी है। दूसरे उन्हीं को मैडम को एसजीपीसी की चोन बीजेपी ने लड़वाई थी। जो तीसरे हैं, उनके भाई बीजेपी के साथ हैं और जो चौथे हैं, वो बीजेपी के साथ ज्वाइन करने के लिए अंदर बाहर अंदर बाहर होते रहे। सो ये सारे बीजेपी के स्टूजेस हैं जो ये कर रहे हैं और पंजाब इसको भली भांति जानता है। पार्टी बिल्कुल एकजुट है, सुखबीर जी के साथ पूरी पार्टी एकजुट है, बिल्कुल एकजुट है। पांच लोग इन्होंने तोड़े हैं 117 में से, तो 5 और 117 में कोई मुकाबला ही नहीं है। देखिए, एक नई चीज हो रही है कि ज्यादातर जब स्पीकर की पोस्ट यूनानिमसली होती है तो केंद्र सरकार बहुत हाई हैंडेड एटीट्यूड हमेशा रखती रही है। इनको ऑपोजिशन को साथ में लेके एक स्मूथ फंक्शनिंग के लिए काम करना चाहिए, नहीं तो हर बारी ये वॉश आउट होता है और लोगों का नुकसान होता है। अब 17वीं लोकसभा में भी यही हुआ। अब जिस तरीके से ये विपक्ष कुछ मांग रहा है तो उनको अकोमोडेट करना चाहिए ताकि हाउस चले और लोगों का नुकसान ना होए, लोगों के पैसों का, टैक्स पेयर का पैसों का नुकसान ना होए।
और गवर्नेंस का नुकसान ना होए। तो ये मैं समझती हूँ कोई अच्छी चीज नहीं है जो हो रही है, इससे लोगों का नुकसान।
ਦੱਸ ਦਈਏ ਕਿ ਪੰਜਾਬ ਦੇ ਜਲੰਧਰ ਵਿੱਚ ਬੀਤੇ ਮੰਗਲਵਾਰ ਨੂੰ ਸ਼੍ਰੋਮਣੀ Akali Dal ਦੇ ਵੱਲੋਂ ਆਪਣੀ ਹੀ ਪਾਰਟੀ ਖਿਲਾਫ ਇੱਕ ਵੱਡੀ ਮੀਟਿੰਗ ਕੀਤੀ ਗਈ ਸੀ। ਇਹ ਮੀਟਿੰਗ ਉਸ ਸਮੇਂ ਹੋਈ ਜਦੋਂ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਚੰਡੀਗੜ੍ਹ ਵਿੱਚ ਸਾਰੇ ਆਗੂਆਂ ਦੇ ਨਾਲ ਮੀਟਿੰਗ ਕਰ ਰਹੇ ਸਨ। ਜਲੰਧਰ ਵਿੱਚ ਸ਼੍ਰੋਮਣੀ Akali Dal ਨੇ ਆਪਣੀ ਹੀ ਪਾਰਟੀ ਖਿਲਾਫ ਵੱਡੀ ਮੀਟਿੰਗ ਕੀਤੀ ਸੀ ਤੇ ਮੀਟਿੰਗ ਵਿੱਚ Akali Dal ਦੇ ਕਈ ਸੀਨੀਅਰ ਆਗੂ ਵੀ ਹਾਜ਼ਰ ਸਨ। ਐਸਜੀਪੀਸੀ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਥਾਪਨਾ ਦਿਵਸ ਅੱਜ ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾਇਆ ਗਿਆ। ਇਸ ਸੰਬੰਧ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸਮਾਗਮ ਹੋਇਆ ਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਵੀ ਪਾਏ ਗਏ। ਸਥਾਪਨਾ ਦਿਵਸ ਦੇ ਸੰਬੰਧ ਦੇ ਵਿੱਚ ਕਰਵਾਏ ਸਮਾਗਮ ਮੌਕੇ ਸ੍ਰੀ ਅਕਾਲ ਤਖਤ ਸਾਹਿਬ ਦੇ Jathedar ਗਿਆਨੀ ਰਘਬੀਰ ਸਿੰਘ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਮੇਤ ਹੋਰ ਪ੍ਰਮੁੱਖ ਸ਼ਖਸੀਅਤਾਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ Jathedar ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਥਾਪਨਾ ਦਿਵਸ ਦੀ ਕੌਮ ਨੂੰ ਵਧਾਈ ਦਿੰਦੇ ਆਖਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੇਧ ਲੈ ਕੇ ਸਿੱਖ ਆਪਣੇ ਰਾਜ ਭਾਗ ਦੇ ਮਾਲਕ ਬਣੇ ਅਤੇ ਮਹਾਰਾਜਾ ਰਣਜੀਤ ਸਿੰਘ ਨੇ 40 ਸਾਲ ਰਾਜ ਕਰਕੇ ਦੁਨੀਆ ਨੂੰ ਇੱਕ ਹਲੇਮੀ ਰਾਜ ਵਰਗਾ ਰਾਜ ਸਥਾਨ ਦਿੱਤਾ ਹੈ। Jathedar ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਕਿ ਸਿੱਖ ਦੁਨੀਆ ਦੇ ਹਰ ਖੇਤਰ ਵਿੱਚ ਵਿਚਰਦਿਆਂ ਹਮੇਸ਼ਾ ਆਪਣਾ ਮੂੰਹ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਰੱਖਦੇ ਰਹੇ ਨੇ, ਪਰ ਰਾਜਨੀਤਿਕ ਲੋਕਾਂ ਨੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲ ਪਿੱਠ ਕਰਕੇ ਦਿੱਲੀ ਵੱਲ ਮੂੰਹ ਕੀਤਾ ਹੋਇਆ ਹੈ, ਜਿਸ ਕਾਰਨ ਸਿੱਖਾਂ ਦੀ ਆਪਣੀ ਰਾਜਨੀਤੀ ਕਮਜ਼ੋਰ ਪੈ ਰਹੀ ਹੈ।
ਉਸੇ ਤਰ੍ਹਾਂ ਜਦੋਂ 1984 ਵੇਲੇ ਹਕੂਮਤ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਇਮਾਰਤ ਨੂੰ ਢਾਇਆ ਗਿਆ ਤੇ ਅਕਾਲ ਤਖਤ ਸਾਹਿਬ ਦੇ ਵਿਹੜੇ ਵਿੱਚ ਖਾਲਸੇ ਨੇ ਸਰਬੱਤ ਖਾਲਸਾ ਕਰਕੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਉਸਾਰੀ ਸੀ ਉਹ ਮੁੜ ਕੀਤੀ। ਗੁਰਮੁਖੋ, ਸਤਿਗੁਰਾਂ ਨੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਸਾਹਮਣੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਰਚਨਾ ਕੀਤੀ ਕਿ ਹਰਿਮੰਦਰ ਸਾਹਿਬ ਵਿੱਚ ਬੈਠਾ ਹੋਇਆ ਸਿੱਖ, ਬਾਣੀ ਪੜ੍ਹਦਾ ਹੋਇਆ ਸਿੱਖ, ਕੀਰਤਨ ਕਰਦਾ ਹੋਇਆ ਸਿੱਖ ਰਾਜਨੀਤੀ ਨੂੰ ਨਕਾਰੇ ਨਾ, ਰਾਜਨੀਤੀ ਤੋਂ ਦੂਰ ਨਾ ਜਾਵੇ, ਪਰ ਤਖਤ ਤੇ ਬੈਠਾ ਹੋਇਆ ਸਿੱਖ ਕਦੇ ਇਹ ਨਾ ਭੁੱਲੇ ਕਿ ਰਾਜਨੀਤੀ ਦੀ ਨਿਗਾਹਬਾਨੀ ਹਮੇਸ਼ਾ ਧਰਮ ਕਰੇ। ਜਦ ਤੱਕ ਅਸੀਂ ਧਰਮ ਦੀ ਨਿਗਾਹਬਾਨੀ ਮਾਣੀ, ਸਾਡਾ ਮੂੰਹ ਧਰਮ ਵੱਲ ਰਿਹਾ, ਸਾਡਾ ਮੂੰਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਵੱਲ ਰਿਹਾ, ਐਸੀ ਰਾਜ ਭਾਗ ਦੇ ਮਾਲਕ ਵੀ ਬਣੇ। ਸਾਡਾ ਇਤਿਹਾਸ ਇਹ ਜ਼ਿਕਰ ਕਰਦਾ ਹੈ ਕਿ 40 ਸਾਲ ਦਾ ਅਰਸਾ ਤਕਰੀਬਨ ਮਹਾਰਾਜਾ ਰਣਜੀਤ ਸਿੰਘ ਸਾਹਿਬ ਜੀ ਨੇ ਰਾਜ ਕੀਤਾ। ਇੱਕ ਸਫਲ ਰਾਜਾ ਸਨ, ਇੱਕ ਵਧੀਆ ਸ਼ਾਸਕ ਸਨ। ਜਿੱਥੇ ਉਹ ਵਧੀਆ ਰਾਜੇ, ਵਧੀਆ ਸ਼ਾਸਕ ਸਨ, ਉੱਥੇ ਗੁਰਮੁਖੋ ਉਹਨਾਂ ਦਾ ਮੁਖ ਹਮੇਸ਼ਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਵੱਲ ਰਿਹਾ।
ਦੱਸਦੇ ਕਿ ਜਦ ਵੀ ਕਿਤੇ ਜਾ ਕੇ ਉਹ ਕੁਰਸੀ ਤੇ, ਸਿੰਘਾਸਨ ਤੇ ਬੈਠਿਆ ਕਰਦੇ ਸਨ ਤੇ ਇਹ ਕਿਹਾ ਕਰਦੇ ਸਨ ਕਿ ਦਿਸ਼ਾ ਦੇਖੀ ਜਾਏ ਕਿ ਜਿਸ ਕੁਰਸੀ ਤੇ ਮੈਂ ਬੈਠਣਾ ਹੈ, ਉਸ ਕੁਰਸੀ ਤੇ ਬੈਠਣ ਵੇਲੇ ਕਿਤੇ ਮੇਰੀ ਪਿੱਠ ਸ੍ਰੀ ਹਰਿਮੰਦਰ ਸਾਹਿਬ ਵੱਲ ਨਾ ਹੋ ਜਾਏ। ਉਹਦਾ ਮੁਖ ਸ੍ਰੀ ਹਰਿਮੰਦਰ ਸਾਹਿਬ ਵੱਲ ਨੂੰ ਸੀ, ਕਦੇ ਪਿੱਠ ਨਹੀਂ ਸੀ ਕੀਤੀ। ਪਰ ਅੱਜ ਦੇ ਰਾਜਨੀਤਿਕ ਲੋਕਾਂ ਨੇ ਆਪਣੀ ਪਿੱਠ ਸ੍ਰੀ ਹਰਿਮੰਦਰ ਸਾਹਿਬ ਵੱਲ ਕੀਤੀ ਹੈ, ਸ੍ਰੀ ਅਕਾਲ ਤਖਤ ਸਾਹਿਬ ਵੱਲ ਕੀਤੀ ਹੈ, ਆਪਣਾ ਮੂੰਹ ਦਿੱਲੀ ਵੱਲ ਕੀਤਾ ਹੈ। ਜੇਕਰ ਉਹ ਰਾਜਨੀਤਿਕ ਲੋਕ ਆਪਣਾ ਮੁਖ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਵੱਲ ਕਰਨਗੇ ਤੇ ਫਿਰ ਦੁਬਾਰਾ ਉਸ ਰਾਜ ਭਾਗ ਦੇ ਮਾਲਕ ਵੀ ਜ਼ਰੂਰ ਬਣਨਗੇ।
ਸ੍ਰੀ ਅਕਾਲ ਤਖਤ ਸਾਹਿਬ ਦੇ ਸਥਾਪਨਾ ਦਿਵਸ ਮੌਕੇ ਸਿੱਖਾਂ ਸੰਗਤਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹਾਜ਼ਰੀਆਂ ਭਰੀਆਂ ਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਵੀ ਪਾਏ। ਦਿੱਲੀ ਲਈ ਲੋੜੀਂਦੇ ਪਾਣੀ ਦੀ ਮੰਗ ਨੂੰ ਲੈ ਕੇ ਭੁੱਖ ਹੜਤਾਲ ਉੱਤੇ ਬੈਠੀ ਦਿੱਲੀ ਦੀ ਜਲ ਮੰਤਰੀ ਆਤਿਸ਼ੀ ਨੂੰ ਸਿਹਤ ਵਿਗੜਨ ਤੋਂ ਬਾਅਦ ਲੋਕ ਨਾਇਕ ਜੈ ਪ੍ਰਕਾਸ਼ ਹਸਪਤਾਲ ਦੇ ਭਰਤੀ ਕਰਵਾਇਆ ਗਿਆ ਹੈ। ਅੱਜ ਸਮਾਜਵਾਦੀ ਪਾਰਟੀ ਦੇ ਪ੍ਰਧਾਨ ਅਖਿਲੇਸ਼ ਯਾਦਵ ਹਸਪਤਾਲ ਦੇ ਵਿੱਚ ਦਾਖਲ ਦਿੱਲੀ ਦੀ ਜਲ ਮੰਤਰੀ ਨੂੰ ਮਿਲਣ ਪਹੁੰਚੇ। ਇਸ ਮੌਕੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਸੰਜੇ ਸਿੰਘ ਵੀ ਮੌਜੂਦ ਸਨ। ਸਮਾਜਵਾਦੀ ਪਾਰਟੀ ਦੇ ਮੁਖੀ ਅਖਿਲੇਸ਼ ਯਾਦਵ ਬੁੱਧਵਾਰ ਨੂੰ ਦਿੱਲੀ ਦੇ ਜਲ ਅਤੇ ਸਿੱਖਿਆ ਮੰਤਰੀ ਆਤਿਸ਼ੀ ਦਾ ਹਾਲ ਚਾਲ ਪੁੱਛਣ ਦੇ ਲਈ ਲੋਕ ਨਾਇਕ ਹਸਪਤਾਲ ਪਹੁੰਚੇ। ਉਹਨਾਂ ਨੇ ਡਾਕਟਰ ਤੋਂ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਸੰਬੰਧੀ ਜਾਣਕਾਰੀ ਲਈ। ਮੀਡੀਆ ਦੇ ਨਾਲ ਗੱਲਬਾਤ ਦੌਰਾਨ ਅਖਿਲੇਸ਼ ਯਾਦਵ ਨੇ ਕਿਹਾ ਕਿ ਜਦੋਂ ਤੋਂ ਕੇਂਦਰ 'ਚ ਭਾਜਪਾ ਦੀ ਸਰਕਾਰ ਬਣੀ ਹੈ, ਉਦੋਂ ਤੋਂ ਹੀ ਮੁੱਖ ਮੰਤਰੀਆਂ ਦੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਵੱਧ ਗਈਆਂ ਨੇ। ਕੇਂਦਰ ਸਰਕਾਰ ਨੇ ਜੇਕਰ ਕਿਸੇ ਦੇ ਨਾਲ ਸਭ ਤੋਂ ਵੱਧ ਵਿਤਕਰਾ ਕੀਤਾ ਹੈ ਤਾਂ ਉਹ ਦਿੱਲੀ ਸਰਕਾਰ ਅਤੇ ਖਾਸ ਕਰਕੇ ਅਰਵਿੰਦ Kejriwal ਦੇ ਨਾਲ ਕੀਤਾ ਹੈ। CBI ਵਾਲੇ ਲਗਾਤਾਰ ਉਹਨਾਂ ਲੋਕਾਂ ਨੂੰ ਫਸਾਉਂਦੇ ਹਨ ਜੋ ਭਾਜਪਾ ਲਈ ਖਤਰਾ ਨੇ।
मैं यहाँ पर जल मंत्री आतिशी जी से मिलने आया था और उनका स्वास्थ्य की जानकारी लेने के लिए मैं आया था। वो बहादुर तो हैं ही, लेकिन वो अपने लोगों के लिए लड़ना भी जानती हैं। जल मंत्री के साथ साथ वो दिल्ली को कैसे और दिल्ली के लोगों के समस्याओं का कैसे समाधान करें, उसके लिए लगातार वो लड़ती रही हैं। मुझे याद आ रहा है जिस समय BJP की सरकार बनी थी और उनके प्रधान सांसद जी ने ये कहा था कि मैं मुख्यमंत्री रहा हूँ और मुख्यमंत्री की मैं तकलीफ और परेशानियों को जानता हूँ, लेकिन जब से BJP की सरकार बनी है दिल्ली में, मुख्यमंत्रियों की तकलीफ बढ़ी है, परेशानियां बढ़ी हैं। जो दिल्ली सरकार से सहयोग और मदद मिलनी चाहिए, उन मददों को भी सरकार ने नहीं पूरा किया और वहीं भेदभाव और अन्याय लगातार दिल्ली की सरकार ने किया है। और दिल्ली की सरकार ने तो खासकर, अब दिल्ली की सरकार में कंफ्यूज ना हो, केंद्र सरकार ने सबसे ज़्यादा भेदभाव अगर किसी के साथ किया है तो वो दिल्ली सरकार के साथ और खासकर अरविंद Kejriwal जी के साथ।
सरकार बन गई उनकी, वो जनता के लिए काम करना चाहते हैं, जनता का स्वास्थ्य कैसे बेहतर हो, उनको सही शिक्षा कैसे मिले और सुविधाएं कैसे मिल पाएँ। वहीं केंद्र सरकार लगातार रोड़ा अटका रही है, उनको तकलीफ परेशानी पहुंचा रही है और जब उन्हें हर जगह से राहत मिलने का काम शुरू हो गया, जब वो बाहर आ जाते, ये केंद्र सरकार की जानकारी में होगा कि वो बाहर निकल आएंगे, वो निकल ना पाए, जनता के बीच में ना पहुंच पाए, सरकार ठीक से न चला पाए, इसलिए फिर उन पे न जाने कौन सा मुकदमा लगा करके फिर उनको फंसा दिया गया।
ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਨੇਤਾ ਤੇ ਜਲ ਮੰਤਰੀ ਆਤਿਸ਼ੀ 21 ਜੂਨ ਨੂੰ ਹਰਿਆਣਾ ਤੋਂ ਪਾਣੀ ਛੱਡਣ ਦੀ ਮੰਗ ਨੂੰ ਲੈ ਕੇ ਹੜਤਾਲ ਉੱਤੇ ਬੈਠੇ ਸਨ। 5 ਦਿਨ ਬਾਅਦ ਮੰਗਲਵਾਰ ਨੂੰ ਉਹਨਾਂ ਦਾ ਸ਼ੂਗਰ ਲੈਵਲ ਡਿੱਗ ਗਿਆ ਅਤੇ ਉਹਨਾਂ ਨੂੰ LN ਹਸਪਤਾਲ ਦੇ ICU ਦੇ ਵਿੱਚ ਦਾਖਲ ਕਰਵਾਇਆ ਗਿਆ। ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਅਹਿਮ ਸੁਰਖੀਆਂ ਤੇ। ਬਗਾਵਤ ਮਗਰੋਂ Akali Dal ਦੀ ਹੋਈ ਵਰਕਿੰਗ ਕਮੇਟੀ ਦੀ ਮੀਟਿੰਗ, Sukhbir Badal ਨੇ ਪ੍ਰਧਾਨਗੀ ਦਾ ਅਹੁਦਾ ਛੱਡਣ ਦੀ ਕੀਤੀ ਪੇਸ਼ਕਸ਼। ਅਰਵਿੰਦ Kejriwal ਦੀਆਂ ਵਧੀਆਂ ਮੁਸ਼ਕਲਾਂ, ਈਡੀ ਤੋਂ ਬਾਅਦ CBI ਨੇ Kejriwal ਨੂੰ ਕੀਤਾ ਗ੍ਰਿਫਤਾਰ। ਲਗਾਤਾਰ ਦੂਜੀ ਵਾਰ ਸਪੀਕਰ ਬਣੇ ਓਮ ਬਿਰਲਾ, ਸਦਨ ਦੇ ਵਿੱਚ ਗੂੰਜਿਆ ਐਮਰਜੈਂਸੀ ਦਾ ਮੁੱਦਾ। ਪਰਮਜੀਤ ਸਿੰਘ ਸਰਨਾ ਦਾ ਭਾਜਪਾ ਉੱਤੇ ਤਿੱਖਾ ਨਿਸ਼ਾਨਾ, ਕਿਹਾ ਆਪਰੇਸ਼ਨ ਲੋਟਸ ਉੱਤੇ ਕਰ ਦੇਵਾਂਗੇ ਭਾਜਪਾ ਨੂੰ ਲੀਰੋ ਲੀਰ। ਅੱਜ ਦੇ Punjab Bulletin 'ਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।